ہائے اوئے، ਇੰਨੀ ਬੇਇੱਜ਼ਤੀ, ਇਹਦੇ ਨਾਲੋਂ ਤੇ ਮੌਤ ਰੱਬਾ ਦੇ ਦੇ, ਉਹ ਚੰਗੀ ਆ। ਉਹ ਕਿਤੇ ਸਾਨੂੰ ਅੰਦਰ ਵੜਨ ਦਾ ਹੁਕਮ ਨਹੀਂ। ਓਏ ਇਹਨਾਂ ਨਿਆਣਿਆਂ ਬਦਲੇ ਅਸੀਂ ਟੁੱਟ ਟੁੱਟ ਮਰਦੇ ਰਹੇ ਓਏ। ਓਏ ਇਹਨਾਂ ਨਿਆਣਿਆਂ ਨੇ ਸਾਨੂੰ ਜਾਣਿਆ ਈ ਕੀ ਆ? ਕੱਖ ਨਹੀਂ ਜਾਣਿਆ ਨਿਆਣਿਆਂ ਨੇ।
ਕਿੱਥੇ ਚਲ ਗیا ਵਾ?
ਓਏ ਆ ਜਾ ਇੱਧਰ, ਓ ਇੱਧਰ ਆ ਜਾ, ਆ ਜਾ ਇਹਨੂੰ।
ਇੱਥੇ ਬੈਠੇ ਆਂ।
ਹੋਰ ਮੈਂ ਏਸੀ 'ਚ ਬਹਿ ਜਾਂ? ਕਿੱਥੇ ਬਵਾਂ? ਹਾਏ। ਕੀ ਆ ਜ਼ਿੰਦਗੀ ਸਾਡੀ? ਰੱਬ ਨੇ ਕਿਤੇ ਲੰਮੇ ਲਿਖਤੀ ਉਮਰ ਈ ਸਾਡੀ, ਕਿਤੇ ਘੱਟ ਲਿਖ ਦਿੰਦਾ। ਅਸੀਂ ਤੇ ਮੂੰਹ ਮੰਗਣ ਡਏ, ਸਾਨੂੰ ਆਉਂਦੀ ਨਹੀਂ।
ਹੈਂ? ਮੇਰੀ ਬਹੁਤ ਬੇਇੱਜ਼ਤੀ ਕੀਤੀ ਰਾਤੀਂ, ਨੂੰਹ ਘੱਟ ਤੇ ਮੁੰਡਾ ਵੱਧ। ਬਾਹੋਂ ਫੜ ਫੜ ਅੰਦਰ ਵਾੜਤਾ, ਅੰਦਰੇ ਹੀ ਵੜੀ ਰਹੋ।
ਅੱਛਾ।
ਬਾਹਰ ਨਾ ਨਿਕਲੀਂ। ਤੇ ਮੈਂ ਵੀ ਇਹੋ ਹੀ ਆਖਣ ਡਈ, ਰੱਬਾ ਮੌਤ ਦੇ ਦੇ, ਮੌਤ ਦੇ ਦੇ। ਮੈਂ
ਨਹੀਂ, ਤੂੰ ਆਹਨੀ ਆ ਮੇਰੀ ਬੇਇੱਜ਼ਤੀ ਕੀਤੀ ਤੇ ਮੇਰੇ ਕਿਹੜੇ ਉਹਨਾਂ ਨੇ ਗਲ 'ਚ ਕੈਂਠੇ ਪਾ ਤੇ ਆ? ਮੈਨੂੰ ਤੇ ਕਿਤੇ ਹੁਕਮ ਨਹੀਂ ਅੰਦਰ ਵੜਨ ਦਾ। ਕਹਿੰਦੇ ਚੱਲ ਬਾਹਰ, ਚੱਲ ਬਾਹਰ। ਇੰਨਾ ਨਹੀਂ ਪਤਾ ਉਹ ਇਹਨੇ ਹੱਥੀਂ ਬਣਾਏ ਆ ਇਹ, ਜਿਹਦੇ ਮਕਾਨਾਂ 'ਚ ਰਹਿਣ ਡਏ, ਇਹਦੇ ਹੱਥੀਂ ਬਣੇ ਆ। ਮੈਨੂੰ ਹੁਕਮ ਹੀ ਨਹੀਂ ਕਿਤੇ। ਹਾਏ।
ਸੱਚੀ ਪੁੱਛੋ ਨਾ, ਮੇਰਾ ਤੇ ਆ ਹੁਣ ਅੰਦਰ ਵਿਹੜੇ 'ਚ ਪੈਰ ਪਾਉਣ ਨੂੰ ਜੀ ਨਹੀਂ ਕਰਦਾ।
ਮੇਰਾ ਤੇ ਮਨ ਕਰਦਾ ਵਾ ਗੁਰਦੁਆਰੇ ਹੀ ਚਲ ਜਾਈਏ, ਕੀ ਕਰਨਾ ਫਿਰ?
ਸੱਚੀ ਗੱਲ ਵਾ।
ਹੈਂ? ਉੱਥੇ ਤੇ ਨਾਲੇ ਰੱਬ ਰੱਬ ਕਰਾਂਗੇ, ਤੇ ਜੇ ਦੋ ਰੋਟੀਆਂ ਕੋਈ ਦੇ ਦੂਗਾ ਤੇ ਛਕ ਲਾਂਗੇ, ਉੱਥੇ ਕੋਈ ਭਾਂਡਾ ਹੀ ਮਾਂਜਾਂਗੇ, ਕੋਈ ਸੇਵਾ ਹੀ ਕਰ ਲਾਂਗੇ। ਹੈਂ?
ਇਹਨਾਂ ਦੀ ਕੁੱਤੇ ਖਾਣੀ ਤੋਂ ਤੇ ਬਚਾਂਗੇ।
ਆਹੋ, ਇਹ ਆ ਵੀ ਇੱਥੇ ਤੇ ਧੱਕਿਆਂ ਜੋਗੇ ਹੀ ਆ ਆਪਾਂ।
ਤੇ ਮੇਰੀ ਗੱਲ ਸੁਣੋ।
ਹਾਂ।
ਹੁਣ ਕਿੱਦਾਂ ਨਿਕਲੀਏ? ਮੈਂ ਤੇ ਆਹਨੀ ਇੱਥੋਂ ਹੀ ਚੱਲ ਜਾਈਏ ਆਪਾਂ।
ਨਹੀਂ, ਘਰ ਥੋੜਾ ਜਾਣਾ ਵਾ, ਹੁਣ ਇੱਥੋਂ ਜਾਣਾ ਵਾ ਤੇ ਇੱਥੋਂ ਜਾਣਾ। ਹੁਣ ਹਰ ਇੱਕ ਚੀਜ਼ ਇਹਨਾਂ ਨੂੰ ਵੰਡ ਕੇ ਦੇ ਦਿੱਤੀ ਆ, ਉਹਨੂੰ ਉਹਨੂੰ ਦੇ ਦਿੱਤੀ ਆ, ਇਹਦੀ ਇਹਨੂੰ ਦੇ ਦਿੱਤੀ ਆ। ਚੱਲ ਫਿਰ।
ਮੈਂ ਆਖਿਆ, ਉਹ ਨਿਆਣੇ ਚ ਬੱਚੇ ਨਹਾਉਣ ਡਏ, ਕਿੱਦਾਂ ਰੌਲਾ ਪਾਇਆ ਵਾ, ਕਿਤੇ ਸਾਨੂੰ ਵੇਖ ਨਾ ਲੈਣ।
ਚੱਲ ਫਿਰ ਚੱਲੀਏ। ਕੀ ਕਰਨਾ ਫਿਰ, ਉਹਦੇ ਅੰਦਰ ਏਸੀਆਂ 'ਚ ਵੜੇ ਆ।
ਹਾਏ, ਘਰੋਂ ਜਾਣ ਨੂੰ ਜੀ ਵੀ ਨਹੀਂ ਕਰਦਾ, ਪਰ ਦੁਖੀ ਹੋ ਕੇ ਹੀ ਆ।
ਜੇ ਪੁੱਛ ਪੜਤਾਲ ਹੋਵੇ ਸਾਡੀ ਤੇ ਮੈਂ ਕਿਹੜਾ ਆਹਨਾ ਵੀ ਆਪਾਂ ਚੱਲੀਏ, ਕੋਈ ਪੁੱਛ ਪੜਤਾਲ ਹੀ ਨਹੀਂ, ਕੋਈ ਪੁੱਛਣ ਵਾਲਾ ਹੀ ਨਹੀਂ। ਹੈਂ? ਓ ਪੈਲੀ ਬੰਨਾ ਪੁੱਤ ਵੰਡ ਲਿਆ ਜੇ।
ਬਸ ਕਰੋ, ਉਹਨਾਂ ਨੇ ਆ ਜਾਣਾ।
ਵੰਡ ਲਈ ਮਾਸਾ ਮਾਸਾ ਥਾਂ, ਸਾਨੂੰ ਕੌਣ ਪੁੱਛੂਗਾ? ਪੁੱਤ ਪੁੱਛਦੇ ਈ ਪਿਓ ਤੇ ਮਾਂ, ਸਾਨੂੰ ਕੌਣ ਰੱਖੂਗਾ?
ਚਲੋ।
ਆਪਣੇ ਲਈ ਅਸੀਂ ਕੁਝ ਨਹੀਂ ਮੰਗਿਆ।
ਬਸ ਕਰੋ ਨਾ। ਆ ਜਾਣਾ ਈ ਉਹਨਾਂ ਨੇ।
ਸੁੱਖ ਤੁਹਾਡੀ ਮੰਗੀ। ਓਏ ਅੱਜ ਬਣ ਗਏ ਜੇ ਵਹੁਟੀਆਂ ਵਾਲੇ, ਓਏ ਮਾਂ ਨਹੀਂ ਲੱਗਦੀ ਚੰਗੀ। ਆਪਣੇ ਹੱਥਾਂ ਨਾਲ ਮੈਂ ਕੀਤੀ ਸਦਾ ਹੀ ਤੁਹਾਨੂੰ ਛਾਂ, ਤੇ ਸਾਨੂੰ ਕੌਣ ਰੱਖੂਗਾ? ਪੁੱਤ ਪੁੱਛਦੇ ਈ ਪਿਓ ਤੇ ਮਾਂ, ਵੇ ਸਾਨੂੰ ਕੌਣ ਰੱਖੂਗਾ? ਤੇ ਸਾਨੂੰ ਕੌਣ ਸਾਂਭੂਗਾ?
ਮੈਂ ਤੇ ਹੰਬ ਹੀ ਗਈ ਆ, ਤੱਤਾ ਠੰਡਾ ਹੋ ਗਿਆ ਵਾ। ਮਾਤਾ ਦਾ ਕਿਤੇ ਇੰਨਾ ਸੁੱਖ ਹੈ ਨਹੀਂ ਆ ਵੀ ਬੰਦਾ ਇਦਾਂ ਦੇ ਕੰਮ ਤੇ ਕਰ ਲੇ ਤੇ ਉਹਨੂੰ ਬੜਾ ਦਿਖੂਗਾ ਵੀ ਮਾਤਾ ਦੇ ਬੜੇ ਸੁੱਖ ਵਾ। ਇਹਨੇ ਨੀ ਨਿਕਲਣਾ, ਇਹਨੇ ਮੈਨੂੰ ਸਤਾਉਣਾ ਹੀ ਆ। ਹੁਣ 2 ਦਿਨ ਲੱਗ ਜਾਣੇ ਇਹਨੂੰ ਕੱਢਣ ਤੇ, ਕਦੀ ਤੱਤਾ ਕਰ ਲਓ, ਕਦੀ ਠੰਡਾ ਕਰ ਲਓ। ਹਾਏ, ਮੈਂ ਤੇ ਥੱਕ ਗਈ, ਕਦੋਂ ਦੀ ਤੁਰੀ, ਹੁਣ ਤੇ ਪੈਰ ਵੀ ਪੀੜ ਹੋਣ ਡੇ ਆ। ਲੱਗਦਾ ਯੂਰੀਆ ਜਿਹਾ ਹੋ ਗਿਆ ਈ ਓ। ਪੈਰ ਬਹੁਤ ਪੀੜ ਹੁੰਦੇ ਆ। ਮਗਰੋਂ ਤੋਂ ਨਾ ਬਲਜੀਤ ਮਾਰੀ ਨੇ ਨਾ 8-10 ਕਿਲੋ ਘਿਓ ਜੋੜ ਲੈਣਾ ਵਾ ਤੇ ਮੈਨੂੰ ਫਿਰ ਸੁਣਵਾਈ ਕਰੀ ਜਾਣੀ ਉਹਨੇ ਵੀ ਮੈਂ ਇੰਨਾ ਜੋੜ ਲਿਆ ਵਾ। ਮੇਰਾ ਪਤਾ ਨਹੀਂ ਕੀ ਚੱਕਰ ਹੋ ਜਾਂਦਾ ਵਾ, ਨਿਕਲਦਾ ਹੀ ਨਹੀਂ ਆ ਇਹ ਘਿਓ ਜਿਹਾ ਤੇ। ਆਹ, ਇਹ ਵੀ ਕਿਹੜਾ ਜੋੜਨਾ ਸੌਖਾ ਵਾ, ਪਹਿਲਾਂ ਮੱਖਣ ਰਿੜਕੋ, ਫਿਰ ਕਿਤੇ ਇਹਨੂੰ ਤੱਤਾ ਕਰਕੇ ਤੇ ਘਿਓ ਬਣਾਓ। ਚੱਲ, ਚਾਹ ਬਣ ਗਈ ਆ, ਇਹਨੂੰ ਪੁਣਾ ਮੈਂ ਤੇ ਮਾਤਾ ਨੂੰ ਫੜਾਵਾਂ। ਮਾਤਾ ਦਾ ਕਿਤੇ ਸੁੱਖ ਹੀ ਹੈ ਨਹੀਂ ਮਾਸਾ। ਮੈਂ ਆਪਣੇ ਵੱਲੋਂ ਸੁੱਖ ਨੂੰ ਪਈ ਸੀਗੀ ਕਿ ਚੱਲ ਨਿਆਣੇ ਨਿੱਕੇ ਆ ਤੇ ਮਾਤਾ ਕੰਮ ਕਰੀ ਜਾਊਗੀ, ਪਰ ਨਹੀਂ, ਕਹਿੰਦੇ ਹੁੰਦੇ ਨਾ ਕਰਮਾਂ ਤੋਂ ਬਿਨਾਂ ਕੱਖ ਨਹੀਂ ਹਾਲ ਹੁੰਦਾ। ਆ ਕੇ ਪਾਉਣੀ, ਪਹਿਲਾਂ ਲੱਭ ਤੇ ਲਿਆਵਾਂ, ਹੈ ਕਿੱਥੇ ਆ।
ਆਹ ਨਿਆਣਿਆਂ ਨੇ ਵੀ ਚੀਜ਼ਾਂ ਖਿਲਾਰੀਆਂ। ਇੱਕ ਮਾਤਾ ਵੀ ਚਾਹ ਪੀ ਕੇ ਵਿਹਲੀ ਹੋ ਜਾਂਦੀ ਕਿਤੇ। ਪਤਾ ਹੀ ਨਹੀਂ ਕਿੱਧਰ ਵਾ, ਵੱਡੀ ਵਾਲੀ ਗਈ ਹੋਣੀ, ਇਹ ਤੇ ਬਾਹਰੋਂ ਤੁਰੀ ਆਉਣ।
ਹਾਏ, ਪਤਾ ਨਹੀਂ ਕਿੱਥੇ ਚਲ ਗਿਆ ਵਾ। ਸਾਰਾ ਕੁਝ ਵੇਖ ਲਿਆ, ਦਿਖਿਆ ਤੇ ਕਿਤੇ ਹੈ ਨਹੀਂ ਆ। ਨਾ ਦੁਪਹਿਰਾਂ ਦੀ ਚਾਹ ਹੀ ਪੀਤੀ ਆ। ਪੈਲੀ ਬੰਨੇ ਵੱਲ ਵੀ ਹੋ ਆਈ ਆ।
ਮਾਤਾ ਤੁਹਾਡੇ ਵੱਲ ਬੈਠੀ ਆ?
ਆਹੋ, ਬਹਿੰਦੀ ਆ ਮਾਤਾ ਸਾਡੇ ਵੱਲ। ਉਹ ਤੇਰਾ ਜੂਆ ਗੋਲਪੁਣਾ ਕਰਨ ਨੂੰ, ਭਾਂਡੇ ਮੰਜਾ ਲਏ ਤੇ ਰੋਟੀਆਂ ਲਵਾ ਲੀਆਂ।
ਬਹੁਤ ਕਿਤੇ ਗੋਲਪੁਣਾ ਕਰਦੀ ਆ। ਮੈਂ ਤੇ ਚਾਹ ਬਣਾਈ, ਮੈਂ ਕਿਹਾ ਮਾਤਾ ਪੀ ਲੇ ਤੇ ਮੈਂ ਫਿਰ ਲੰਮੀ ਪੈਣ ਵਾਲੀ ਬਣਾਂ।
ਨੀ ਭੈਣਾ, ਚਾਹ ਤੇ ਮੈਂ ਵੀ ਬਣਾਈ ਆ, ਮੈਨੂੰ ਵੀ ਨੀ ਕਿਤੇ ਦਿਖਣ ਡਿਆ ਬਾਪੂ।
ਬਾਪੂ ਤੇ ਗਿਆ ਹੋਣਾ ਵਾ ਪੈਲੀ ਬੰਨੇ ਕਿਤੇ।
ਤੈਨੂੰ ਬਹੁਤ ਇਹੋ ਜਿਹੀਆਂ ਨਜ਼ਰਾਂ ਦਿਖਦੀਆਂ ਹਨਾ, ਬਹੁਤ ਇੱਲ ਵਾਂਗੂ ਚਾਰ ਚੁਫੇਰੇ ਧਿਆਨ ਵਾ ਵੀ ਕੀ ਬਾਪੂ ਕਰਦਾ ਤੇ ਕੀ ਨਹੀਂ ਕਰਦਾ। ਨੀ ਮੈਂ ਸਾਰੇ ਪਾਸੇ ਵੇਖ ਆਈ, ਮੈਨੂੰ ਨੀ ਕਿਤੇ ਵੀ ਦਿਖਿਆ।
ਬਾਪੂ ਤੇ ਪੈਲੀਆਂ 'ਚ ਫਿਰਦਾ ਸਾਹਮਣੇ ਦਿਖਦਾ ਵਾ, ਤੇ ਜਿਹੜੀ ਮਾਤਾ ਤੈਨੂੰ ਅੰਦਰ ਸ਼ੀਸ਼ਿਆਂ ਥਾਣੀ ਦਿਖ ਜਾਂਦੀ, ਭਾਂਡੇ ਮਾਂਜਦੀ ਤੇ ਸਾਰਾ ਕੁਝ ਕਰਦੀ, ਤੇ ਮੈਨੂੰ ਨਹੀਂ ਦਿਖਦਾ ਫਿਰ?
ਤੇ ਕਰਾਉਣੀ ਆ, ਝੂਠ ਆ ਤੇ ਦੱਸ ਦੇ, ਝੂਠ ਵਾ? ਭਾਂਡੇ ਵੀ ਮੰਜਾਉਣੀ, ਰੋਟੀਆਂ ਉਹਦੇ ਕੋਲ ਤੂੰ ਲਵਾਉਣੀ, ਉਹ ਤੇ ਤੈਨੂੰ ਫ੍ਰੀ ਦੀ ਨੌਕਰਾਣੀ ਲੱਭੀ ਆ।
ਨਹੀਂ ਤੇ ਜਦੋਂ ਤੇਰਾ ਟਾਈਮ ਸੀ ਤੂੰ ਨਹੀਂ ਕਰਾਇਆ?
ਮੈਂ ਤੇ ਕੋਈ ਵੀ ਨਹੀਂ ਕਰਾਇਆ। ਮੇਰੇ ਤੇ ਹੁਕਮ ਹੀ ਛਾਣਦੀ ਰਹੀ ਬਸ ਸਾਰੀ ਉਮਰ, ਤੇ ਸਹੁਰੇ ਨੇ ਸ਼ਰਾਪੀ ਛੱਡੀ।
ਮੈਨੂੰ ਵੀ ਏਦਾਂ ਹੀ ਲੱਗਦਾ ਵਾ ਫਿਰ।
ਲੱਗਦਾ ਤੈਨੂੰ ਜਿਹੜਾ। ਆ ਜੂ ਗਈ ਆ ਰਾਜ ਕਰਨ ਨੂੰ, ਸਭ ਕੁਝ ਬਣੇ ਬਣਾਤੇ ਤੇ।
ਮੇਰੇ ਵਾਰੀ
ਬਣਾਉਣਾ। ਆ ਜਿੱਦਣ ਆ ਬਣਦੇ ਸੀ ਨਾ, ਸਭ ਮਿਸਤਰੀਆਂ ਦੀਆਂ ਰੋਟੀਆਂ ਪਕਾ ਪਕਾ ਮੈਂ ਹੰਬ ਗਈ ਤੇ ਤੂੰ ਬੈਠੀ ਬਿਠਾਈ ਰਾਜ ਕਰਨ ਆ ਗਈ ਆ।
ਇਹ ਤੇ ਆਪੋ ਆਪਣੀ ਕਿਸਮਤ ਵਾ, ਤੁਹਾਨੂੰ ਘਰ ਬਣਾਉਣਾ ਪੈ ਗਿਆ ਤੇ ਮੈਨੂੰ ਸੱਸ ਸਾਂਭਣੀ ਪੈ ਗਈ ਆ। ਜਦੋਂ ਤੁਹਾਡੀ ਵਾਰੀ ਸੀ, ਉਦੋਂ ਸੱਸ ਦੀਆਂ ਹੱਡੀਆਂ ਚੱਲਦੀਆਂ ਸੀਗੀਆਂ ਤੇ ਬਰਾਬਰ ਦਾ ਕੰਮ ਕਰਦੀ ਸੀਗੀ।
ਬਹੁਤ ਕੰਮ ਕਰਦੀ ਬਰਾਬਰ ਦਾ। ਉਹ ਮੇਰੀਆਂ ਹੱਡੀਆਂ ਤੜਵਾਉਂਦੀ ਸੀ, ਕਹਿੰਦੀ ਵੀ ਕਰ ਕੰਮ, ਆਪ ਤੇ ਉਹਦਾ ਫੇਰਾ ਤੋਰਾ ਹੀ ਨਹੀਂ ਮੁੱਕਦਾ। ਮਾਰ ਛੱਤੀ ਕਿਤੇ ਭੈਣਾਂ ਵਾ, ਕਿਹੜੀ ਇੱਕ ਵਾ, ਤੁਰੀ ਰਹਿੰਦੀ ਹੁੰਦੀ ਸੀ। ਚਾਰ ਚਾਰ ਦਿਨ ਵੀ ਰਹਿੰਦੀ ਹੁੰਦੀ ਤੇ ਮਹੀਨਾ ਡੇਢ ਮਹੀਨਾ ਲੰਘ ਜਾਂਦਾ ਹੁੰਦਾ ਸੀ ਉੱਥੇ ਇਹਦਾ। ਲੱਗੀ ਆ ਗੱਲਾਂ।
ਤੁਹਾਡੇ ਨਾਲ ਤੇ ਗੱਲ ਹੀ
ਤੂੰ ਸਿੱਧਾ ਸਿੱਧਾ ਦੱਸ, ਬਾਪੂ ਉਧਰ ਤੇ ਨਹੀਂ ਆਇਆ ਕਿਤੇ? ਉਹ ਨਾ ਹੋਵੇ ਆਪਣੇ ਵੱਲ ਕਰਨ ਦੀ ਮਾਰੀ ਉਹਨੂੰ ਲਾਚੀਆਂ ਵਾਲੀ ਚਾਹ ਬਣਾ ਕੇ ਦੇਤੀ ਹੋਵੇ।
ਮੇਰੇ ਕੋਲ ਤੇ ਆਪਣੀ ਨਹੀਂ ਸਾਂਭੀ ਜਾਣ ਡਈ ਤੇ ਮੈਂ ਬਾਪੂ ਨੂੰ ਕਿੱਥੋਂ ਵਾੜਨਾ ਅੰਦਰ?
ਫਿਰ ਗਿਆ ਤੇ ਗਿਆ ਕਿੱਥੇ ਆ?
ਹੁਣ ਮੈਨੂੰ ਕੀ ਪਤਾ ਵਾ ਵੀ ਬੰਦਾ ਜੇ ਮੈਂ ਨਹਾਉਣ ਧੋਣ ਵੜ ਗਈ ਸੀਗੀ ਤੇ ਮਗਰੋਂ ਧਿਆਨ ਹੀ ਰੱਖ ਲੈਂਦਾ ਵਾ ਵੀ ਬੇਬੇ ਕਿੱਧਰ ਨੂੰ ਜਾਣ ਡਈ ਆ।
ਅੱਛਾ, ਮੈਂ ਹੁਣ ਇਹਨਾਂ ਦੇ ਮਗਰ ਮਗਰ ਕੈਮਰੇ ਨਾ ਲਾ ਛੱਡਾਂ? ਚੱਲ ਲੱਭ।
ਮੈਂ ਕਿੰਨਾ ਕੁ ਕੰਮ ਕਰਿਆ ਕਰਾਂ? ਨਿਆਣੇ ਮੈਂ ਸਾਂਭਾਂ ਨਿੱਕੇ ਨਿੱਕੇ, ਹੈਂ, ਤੇ ਘਰ ਦਾ ਸਫਾਈ ਮੈਂ ਕਰਨੀ ਸਾਰੀ, ਤੇ ਤੁਸੀਂ ਬੰਦਾ ਉਹਦੇ ਵੱਲ ਹੀ ਧਿਆਨ ਮਾਰ ਲੈਂਦਾ ਵਾ, ਕਿਹੜਾ ਰੋਟੀ ਪਾਣੀ ਦੇਣਾ।
ਮੇਰੀ ਸੁਣ ਗੱਲ, ਲੜਾਈ ਇੱਕ ਪਾਸੇ ਰਹਿ ਗਈ। ਉਹ ਲੱਭ ਲਈਏ ਉਹਨਾਂ ਨੂੰ, ਉਹ ਨਾ ਕਿਸੇ ਦੇ ਘਰ ਜਾ ਕੇ ਬੈਠੇ ਹੋਣ ਤੇ ਸਾਡਾ ਜਲੂਸ ਕੱਢਦੇ ਹੋਣ।
ਮੇਰੇ ਹਿਸਾਬ ਨਾਲ ਉਹ ਘਰ ਘੁਰ ਨਹੀਂ ਉਹ ਗਏ ਕਿਤੇ।
ਹਾਂ।
ਉਹ ਅੱਜ ਪੱਕੇ ਪੈਰੀਂ ਨਿਕਲੇ ਈ ਓ।
ਹੈਂ?
ਤੇ ਹੋਰ, ਮੰਨੋ ਜਾਂ ਨਾ ਮੰਨੋ, ਉਹ ਹੈ ਨਹੀਂ ਉਹ ਇੱਥੇ।
ਹਾਏ, ਜੇ ਘਰੋਂ ਨਿਕਲ ਗਏ, ਜੇ ਕਿਤੇ ਦਰਿਆਏ ਨਹਿਰੇ ਪੈ ਗਏ, ਫੇਰ ਕੀ ਕਰਾਂਗੇ? ਬਦਨਾਮੀ ਬੜੀ ਮਿਲਣੀ ਓ। ਚੱਲ ਹੋ ਗਾਂਹ, ਮੈਂ ਇੱਧਰ ਵੇਹਨੀ, ਤੂੰ ਉੱਧਰ ਵੇਖ।
ਹੈਂ, ਬਾਪੂ ਕਿੱਥੇ ਚਲ ਗਿਆ ਵਾ? ਬਾਪੂ!
ਇਹ ਕਿੱਧਰ ਚਲ ਗਿਆ? ਇਹਨੇ ਕੋਈ ਨਵਾਂ ਹੀ ਸਿਆਪਾ ਖੜਾ ਕਰਦੀ ਹੁਣ। ਬਾਪੂ!
ਤੁਸੀਂ ਵੀ ਲੱਭਣ ਡਏ ਆ?
ਓ ਮੈਂ ਤੇ ਇਧਰੋਂ ਪੈਲੀਆਂ ਨੂੰ ਫੇਰਾ ਮਾਰਦਾ ਤੇ ਇੱਥੇ ਹੈ ਹੀ ਕੋਈ ਨਹੀਂਗਾ ਮੰਜੇ ਤੇ।
ਮੈਂ ਤੇ ਅੱਗੇ ਕਹਿਣ ਡਈ, ਮੈਂ ਦੁਪਹਿਰਾਂ ਦੀ ਚਾਹ ਪੀਣ ਨਹੀਂ ਆਇਆ। ਉਹ ਤੇ ਨਹੀਂ ਤੇ ਭੱਜਾ ਹੁੰਦਾ ਹੁੰਦਾ, ਦੋ ਦੋ ਫੇਰੇ ਲਾ ਲੈਂਦਾ ਵਾ ਜਿੰਨਾ ਚਿਰ ਚਾਹ ਨਾ ਬਣੇ।
ਕਿੱਧਰ ਨੂੰ ਚਲ ਗਿਆ ਹੋਇਆ? ਗੋਡੇ ਗੋਡੇ ਗਰਮੀ ਆ।
ਮੈਨੂੰ ਤਾਂ ਆਪ ਨਹੀਂ ਸਮਝ ਲੱਗਣ ਡਈ, ਤੇ ਨਾਲੇ ਮੇਰੇ ਕੋਲ ਨਹੀਂ ਲੱਭਿਆ ਜਾਂਦਾ। ਉਹਨਾਂ ਨੇ ਤੇ ਫੜਿਆ ਪਖੰਡ।
ਪਖੰਡ ਕਾਹਦਾ ਫੜਿਆ ਵਾ?
ਪਖੰਡ ਹੀ ਫੜਿਆ ਵਾ, ਖਾਣਾ ਪੀਣਾ ਨਹੀਂ ਆਉਂਦਾ, ਫਿੱਟੇ ਆ।
ਇਹਨੂੰ ਨਹੀਂ ਫਿਕਰ ਹੈਗੀ, ਇਹਨੂੰ ਤੇ ਲੱਭਦਾ ਪਖੰਡ, ਤੇ ਜੇ ਕਿਤੇ ਮਰ ਮੁੱਕ ਗਏ ਨਾ ਤੇ ਬੇਇੱਜ਼ਤੀ
ਗੋਡੇ ਗੋਡੇ ਨਹਿਰ ਵਗਣ ਡਈ ਆ।
ਉਹ ਚਾਹ ਤੁਹਾਨੂੰ ਬਹੁਤੀ ਫਿਕਰ ਆ ਨਾ ਤੇ ਲੱਭ ਲਓ ਫਿਰ। ਲਾਚੀਆਂ ਵਾਲੀ ਚਾਹ ਬਣਾਈ ਆ ਮੈਂ, ਮੈਂ ਤੇ ਪੀਵਾਂ ਜਾ ਕੇ।
ਤੈਨੂੰ ਚਾਹ ਦੀ ਪਈ ਆ, ਜੇ ਕਿਤੇ ਮਰ ਮਰਾ ਕੇ ਤੇ ਸੱਟ ਪਿੱਟ ਲੱਗ ਗਈ ਨਾ, ਤੇ ਗੱਡੀ ਗੁੱਡੀ 'ਚ ਵੱਜ ਗਏ।
ਜਿਹੜੀ ਫੜਾਉਣੀ ਪੈਣੀ ਆ ਨਾ, ਉਹਨੇ ਧੂੰਆਂ ਕੱਢ ਦੇਣਾ।
ਮੁੜ ਕੇ ਸਿਆਪੇ ਨੂੰ ਫੜੇ ਰਵਾਂਗੇ। ਪੰਡਾਂ ਨੋਟਾਂ ਦੇ ਲੈਂਦੇ ਡਾਕਟਰ ਮੁੜ ਕੇ।
ਤੇ ਬਦਨਾਮੀ ਵੱਖਰੀ, ਸਾਰੀ ਉਮਰ ਉਹਨਾਂ ਨੂੰ ਸਾਂਭ ਛੱਡਿਆ ਈ ਓ ਵਧੀਆ।
ਘਰ ਚਾਹ ਚੂ ਪੀਂਦੇ ਹੋਣੇ ਆ।
ਅੱਗੇ ਭਲਾ ਕਿਹਦੇ ਘਰ ਜਾਂਦੇ ਸੀ ਚਾਹ ਪੀਣ? ਬਲਜੀਤ, ਤੂੰ ਵੀ ਨਿਆਣਿਆਂ ਵਾਲੀ ਗੱਲਾਂ ਮਾਰਦੀ ਐ।
ਜਦੋਂ ਦੇ ਅਸੀਂ ਅੱਡ ਅੱਡ ਕੀਤੇ ਆ ਨਾ, ਉਦੋਂ ਦੇ ਬੱਝੇ ਆ, ਉਹਨਾਂ ਦਾ ਜੀ ਕਰਦਾ।
ਹੁਣ ਏਦਾਂ ਕਰ, ਆਂਢ ਗੁਆਂਢ ਵੇਖ, ਬਹਾਨੇ ਨਾਲ ਸਿੱਧਾ ਨਾ ਜਾ ਕੇ ਪੁੱਛ ਲਈਂ।
ਮੇਰੇ ਕੋਲ ਨਹੀਂ ਫਿਰ ਫਿਰਿਆ ਜਾਂਦਾ, ਮੈਂ ਚੱਲੀ ਘਰ।
ਉਹ ਵੇਖ ਲੋ ਗਾਂਹ, ਲੋਕਾਂ ਨੂੰ ਫਿਰ ਪਤਾ ਤੇ ਹੋਊਗਾ।
ਕਿੱਦਾਂ ਅਕਲ ਆਉਣੀ ਲੈ ਪਈ। ਮਨਪ੍ਰੀਤ, ਇਹਦਾ ਦਿਮਾਗ ਮੋਟਾ ਈ ਓ। ਏਦਾਂ ਕਰੀਏ, ਆਪਾਂ ਨਹਿਰ ਨੂੰ ਵੇਖੀਏ, ਆ ਨਿੰਬੂ ਨਾਂਬੂ ਫੋਲੀਏ ਕਿਤੇ, ਜਾਂ ਇੱਧਰ ਕਿਨੂੰ ਆਉਂਦੇ ਜਾਂਦੇ ਪੁੱਛ ਲਈਏ।
ਵੇਖਣਾ ਹੀ ਪੈਣਾ ਵਾ ਕਿ ਹੁਣ ਕੀ ਕਰੀਏ।
ਜੇ ਕਿਤੇ ਸੱਟ ਪਿੱਟ ਲੱਗ ਗਈ, ਸਿਆਪਾ ਪੈਣਾ, ਮੰਜੀ ਤੇ ਪੈ ਗਏ, ਸਾਂਭੇ ਤੇ ਉਧਰ ਨਹੀਂ ਜਾਂਦੇ। ਤੇ ਇੱਕ ਪੈਸਾ ਲੱਗਣਾ ਤੇ ਇੱਕ ਲੋਕਾਂ ਨੇ ਪੁੱਛੋ ਡਿੱਕਾ ਕਹਿਣਾ ਕਿ ਲੈ ਨਿਆਣੇ ਘਰ ਤੇ ਨਾ ਸਾਂਭਿਆ ਨਹੀਂ।
ਤੇ ਹੋਰ ਕੀ ਆ?
ਚੱਲ ਚੱਲੀਏ।
ਮੈਂ ਆਖਣ ਡਿਆ, ਮਾਰੀਏ ਛਾਲ ਵਿੱਚ ਤੇ ਮੁਕਾਈਏ ਕੰਮ ਆਪਣਾ।
ਐਡੀ ਛੇਤੀ ਨਹੀਂ ਮਰਨ ਲੱਗੇ ਇਹ, ਨਾ ਉਧਰ ਜੋਗੇ ਤੇ ਨਾ ਇਹ ਉਧਰ ਜੋਗੇ।
ਓਏ ਉਧਰ ਜੋਗੇ ਤੇ ਹੈਗੇ ਆ, ਇੱਧਰ ਜੋਗੇ ਹੀ ਹੈ ਨਹੀਂ ਗੇ। ਗਾਂਹ ਮਾਰੀਏ ਗਾਂਹ, ਕੀ ਕਰਨ ਡਈ, ਵੇਖਣ ਡਈ, ਚੱਲ ਗਾਂਹ।
ਹਾਏ, ਮੇਰੀ ਗੱਲ ਸੁਣੋ।
ਹਾਂ।
ਹੁਣ ਨਿਆਣਿਆਂ ਨੂੰ ਬਦਨਾਮੀ ਦੇਣੀ ਓ ਵੀ ਮਰ ਗਏ ਡੁੱਬ ਕੇ। ਅਜੇ ਤੇ ਤੁਸੀਂ ਇੱਥੇ ਖਲੋ ਜਾਣਾ ਚੰਗੇ ਭਲੇ, ਜਿੱਡੇ ਤੁਸੀਂ ਜਵਾਨ, ਮੇਰੇ ਵਰਗੀ ਦਾ ਕੱਖ ਲੱਭਣਾ ਨਹੀਂ ਇੱਥੋਂ।
ਚੱਲ ਕੋਹ ਨਾ ਕੋਹ ਤੇ ਹੋਊਗਾ ਹੀ ਨਾ।
ਨਹੀਂ, ਮੇਰੀ ਗੱਲ ਸੁਣੋ।
ਹਾਂ।
ਮੇਰੇ ਕੋਲ ਨਾ ਆਹ ਕੰਮ ਨਹੀਂ ਹੋਣਾ, ਜਿੰਦੀ ਜਾਨ ਨੂੰ ਨਹੀਂ ਡੁੱਬਣ ਨੂੰ ਜੀ ਕਰਦਾ, ਮੈਂ ਕੀ ਕਰਾਂ?
ਚੱਲ ਫਿਰ ਗੁਰਦੁਆਰੇ ਚੱਲਦੇ ਆਂ, ਫਿਰ ਕੀ ਕਰਨਾ?
ਮੇਰੀ ਗੱਲ ਸੁਣੋ।
ਹਾਂ।
ਮੈਥੋਂ ਨਹੀਂ ਤੁਰਿਆ ਜਾਂਦਾ, ਇੱਥੇ ਮੈਨੂੰ ਬਹਿ ਲੈਣ ਦਿਓ। ਹਾਂ, ਕੋਈ ਰਿਕਸ਼ਾ ਆ ਜਾਂਦਾ, ਕੋਈ ਆਟੋ ਆ ਜਾਊਗਾ।
ਓਏ ਉਹ ਵੱਡਾ ਦਿਖਣ ਡਿਆ।
ਨਹੀਂ।
ਸਹੀ ਹੈ, ਸਹੀ ਹੈ, ਤੁਰੇ ਜਾਂਦੇ ਆ।
ਨਹੀਂ, ਮੈਥੋਂ ਨਹੀਂ ਤੁਰਿਆ ਜਾਂਦਾ।
ਜਵਾਨੀ ਵੇਲੇ ਤੇ ਛਾਲਾਂ ਮਾਰਦੀ ਜਾਂਦੀ ਸੀ ਤੂੰ।
ਹਾਏ।
ਹਾਂ।
ਮੈਂ ਆਖਿਆ, ਏਦਾਂ ਕੋਈ ਚੀਜ਼ ਆਉਂਦੀ ਆ ਤੇ ਹੱਥ ਦੇ ਦੋ ਹਾਂ, ਸਾਨੂੰ ਉੱਥੇ ਤੱਕ ਲੈ ਜੂ ਕੋਈ।
ਹਾਂ। ਦੁੰਦਰ, ਬੁੱਢਿਆਂ ਬੰਦਿਆਂ ਨੂੰ ਅੱਜ ਕੱਲ੍ਹ ਕੋਈ ਨਹੀਂ ਪੁੱਛਦਾ। ਜਿੱਦਾਂ ਦੀ ਸਾਡੀ ਔਲਾਦ ਆ, ਓਦਾਂ ਦੀ ਦੂਜਿਆਂ ਦੀ ਆ। ਕੀ ਕਹਿਣਾ ਕਿਸੇ ਨੂੰ?
ਏਦਾਂ
ਕੋਈ ਐਵੇਂ ਗਾਂਹ ਪਿਛਾਂਹ ਸਾਨੂੰ ਤਾਰ ਦੂਗਾ।
ਨਹਿਰ ਚ ਤੇ
ਲੁਕੇ ਹੀ ਨਾ ਹੋਣ ਇੱਥੇ।
ਵੇਖ ਇਹਨਾਂ ਨੇ ਕੀ ਕਰਨਾ ਵਾ?
ਇੱਥੇ ਵੀ ਹੈ ਨਹੀਂ ਕਿਤੇ।
ਫੇਰ ਵੇਖਾਂ, ਕਿਤੇ ਮੇਰਾ ਹੀ ਨਾ ਪੈਰ ਤਿਲਕ ਜੇ। ਡੂੰਘੀ ਵੀ ਬੜੀ, ਇੱਥੋਂ ਤੇ ਲੱਭਣਾ ਵੀ ਹੈ ਨਹੀਂ।
ਉਹ ਲੱਗਾ ਪਤਾ ਕੁਛ?
ਨਹੀਂ, ਇੱਥੇ ਤੇ ਕਿਤੇ ਵੀ ਨਹੀਂ ਆ। ਮੈਂ ਤੇ ਕਹਿੰਦੀ ਜੇ ਕਿਤੇ ਇੱਥੇ ਡਿੱਗ ਗਏ ਹੋਏ ਨਾ, ਫੇਰ ਤੇ ਪੱਕਾ ਅਗਲੇ ਪਿੰਡ ਜਾ ਕੇ ਲੱਭਣਗੇ।
ਉਹ ਨਹੀਂ, ਡਿੱਗਣ ਵਾਲੇ ਤੇ ਨਹੀਂ ਗੇ। ਮੇਰੇ ਹਿਸਾਬ ਨਾਲ ਭਾਵੇਂ ਕਿਤੇ ਗੁਰਦੁਆਰੇ ਗਏ ਹੋਣ ਪਿੰਡ ਮੱਥਾ ਟੇਕਣ।
ਹਾਏ, ਤੇ ਜੇ ਗੁਰਦੁਆਰੇ ਤੇ ਹੋਏ ਤੇ ਫੇਰ ਤੇ ਚੱਲ ਸ਼ਾਮਾਂ ਨੂੰ ਵੀ ਮੋੜ ਲਿਆਵਾਂਗੇ, ਪਰ ਜੇ ਨਹਿਰ 'ਚ ਡਿੱਗੇ ਹੋਏ ਤੇ ਫੇਰ ਗੋਤਾਖੋਰਾਂ ਨੂੰ ਫੋਨ ਕਰਨਾ ਪੈਣਾ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ। ਮੈਂ ਨਾ ਫੜਦਾ ਵਾਂ ਮੋਟਰਸਾਈਕਲ ਘਰੋਂ ਤੇ ਬੱਸ ਅੱਡਾ ਵੀ ਵੇਖ ਕੇ ਆਉਣਾ ਵਾਂ ਤੇ ਹਰਚੋਲ ਅੱਡੇ 'ਚ ਪੁੱਛਦਾ ਵਾਂ ਕਿਸੇ ਨੂੰ ਜਿਹੜੇ ਵਗ ਬੰਦੇ ਆ। ਤੇਰੇ ਬਾਪੂ ਤੇ ਨਹੀਂ ਵੇਖਿਆ ਆਉਂਦਾ ਜਾਂਦਾ ਇੱਧਰ ਨੂੰ?
ਮੈਂ ਤੇ ਕਹਿੰਦੀ ਪਹਿਲਾਂ ਨਹਿਰ ਫੋਲ ਕੇ ਆਓ।
ਉਹ ਚੱਲ ਮੋਟਰਸਾਈਕਲ ਲੈ ਕੇ ਫਿਰ ਗਾੜੀ ਪੁਲੀ ਤੱਕ ਵੇਖ ਕੇ ਆਉਣਾ ਵਾਂ, ਗਾਰਲੀ ਤੱਕ। ਮੰਜੀ ਵਿਹਲੀ ਵੇਖ ਕੇ ਮੈਨੂੰ ਤੇ ਹਨੇਰੀਆਂ ਆ ਗਈਆਂ। ਮੈਂ ਕਿਹਾ ਬਾਪੂ ਚੱਲ ਕਿੱਥੇ ਗਿਆ?
ਮਿੰਟ ਚ ਵਗ ਜਾਂਦੇ। ਹੁਣ ਤੁਸੀਂ ਮੈਨੂੰ ਦੱਸੋ ਵੀ ਨਿਆਣੇ ਸਾਂਭਾਂ ਕਿ ਜਾਂ ਮੈਂ ਇਹ ਮਾਈ ਦੀ ਰਾਖੀ ਕਰਾਂ?
ਉਹ ਕੁਛ ਨਹੀਂ ਹਾਲ ਮਾਈ ਬੁੱਢੇ ਦਾ ਵੀ ਸਾਡੇ ਦਾ ਨਾ, ਹਰਕਤਾਂ ਇਹਨਾਂ ਦੀਆਂ।
ਲੋਕਾਂ ਦੇ ਮਾਈ ਬੁੱਢੇ ਹੁੰਦੇ ਆ, ਕਹਿੰਦੇ ਘਰ ਦਾ ਜਿੰਦਰਾ ਵਾ, ਸਾਡੇ ਤੇ ਸਤਾ ਹੀ ਧਰਿਆ ਇਹਨਾਂ ਨੇ।
ਉਹ ਹੈਗਾ ਕਿ ਲੋਕੀ ਸਤਾਉਣ ਹੀ ਆਏ ਆ ਸਾਨੂੰ ਕਿ। ਚੱਲ ਚੱਲੀਏ, ਇੱਥੇ ਖਲੋਤੇ ਲੋਕਾਂ ਪੁੱਛੋ ੜਿੱਕਾ ਪੈਣਾ ਕਿ ਕੀ ਡੇ ਖਲੋਤੇ ਕਰਨ ਇੱਥੇ।
ਮੈਂ ਕਹਿਣ ਡਈ ਆ ਵੀ ਆਂਢ ਗੁਆਂਢ ਨੇ ਤੇ ਬੜੇ ਖੁਸ਼ ਹੋਣਾ ਵਾ ਸਾਡੇ।
ਚੱਲ ਚੱਲੀਏ, ਮੈਂ ਮੋਟਰਸਾਈਕਲ ਲਿਆਵਾਂ ਤੇ ਤੂੰ ਵੀ ਸਕੂਟਰੀ ਫੜ ਆਪਣੇ ਵਾਲੀ। ਨਹੀਂ ਤੇ
ਦੀਦੀ ਵੇਖ ਲਾ ਯਕੀਨ ਨਹੀਂ ਕਰਨ ਡਈ, ਐਡੀ ਤੇ ਨਹੀਂ ਗੱਲ, ਜੇ ਉਹ ਹੁੰਦੇ ਲਾਗੇ ਛਾਗੇ ਤਾਇਆਂ ਚਾਚਿਆਂ ਦੇ ਘਰਾਂ 'ਚ, ਹੁਣ ਫੋਲ ਕੇ ਆ ਹੀ ਗਈ ਹੋਣੀ ਆ ਤੇ ਵੇਖ ਲੈਨੇ ਆ।
ਮੈਂ ਤੈਨੂੰ ਕਿਹਾ ਕਿ ਬਹੁਤਾ ਰੌਲਾ ਨਾ ਪਾਵੀਂ ਕਿ ਕਿੱਥੇ ਚੱਲ ਗਏ ਕਿੱਥੇ ਨਹੀਂ, ਲੱਭ ਲੈਨੇ ਆ, ਕੋਈ ਗੱਲ ਨਹੀਂ। ਵੇਖਦੇ ਆ ਪਿੰਡ ਜਾ ਕੇ ਜਾਂ ਇੱਥੇ ਨਹਿਰੇ, ਪਹਿਲਾਂ ਤੇਰੀ ਕੋਲ ਨਹਿਰੇ ਵੇਖ ਕੇ ਆਉਣਾ ਵਾ।
ਦੇ ਮਗਰ ਨਾ ਕੋਈ ਆ ਜੇ, ਸਾਡੇ ਘਰੋਂ ਨਾ ਕੋਈ ਆ ਜੇ ਮਗਰ।
ਉਹ ਗੱਡੀ ਆਈ, ਇਹਨੂੰ ਗੱਡੀ ਵਾਲੇ ਨੂੰ ਹੱਥ ਦੇਵਾਂ।
ਵੇਖ ਲੋ ਕੀ ਆਂਦਾ ਮੁੰਡਾ, ਕੋਈ ਬੰਦਾ ਵਾ ਕਿ ਕੌਣ ਵਾ। ਹਾਏ, ਥੱਲੇ ਨਾ ਆ ਜਿਓ, ਥੱਲੇ ਨਾ ਆ ਜਿਓ।
ਉੱਥੇ ਉਹ ਅੱਡੇ ਤੱਕ ਲੈ ਜਾਏਗਾ ਸਾਨੂੰ?
ਬਹਿ ਜਾਓ, ਬਹਿ ਜਾਓ।
ਆ ਜਾ, ਆ ਜਾ।
ਚੰਗਾ ਵਾ ਬੰਦਾ?
ਆਹੋ, ਬੰਦੇ ਚੰਗੇ ਹੀ ਹੁੰਦੇ ਆ। ਬਹਿ ਦਾਦਾ, ਬਹਿ ਦੀ ਕਰ। ਹਾਂ, ਮਗਰ ਹੀ ਬਹਿ ਜਾਂਦੇ ਆਪਾਂ ਵੀ। ਮੈਂ ਵੀ ਇੱਥੇ ਬਹਿ ਜਾਨਾ।
ਬਹਿ ਜਾ, ਬਹਿ ਜਾ ਬਾਪੂ ਜੀ।
ਆ ਬਹਿ ਕੇ ਚੱਲੇ ਪੁੱਤ।
ਆ ਮੈਨੂੰ
ਓ ਪੁੱਤ, ਕਿੱਥੇ ਕੁ ਤੱਕ ਜਾਣਾ?
ਤੁਸੀਂ ਕਿੱਥੇ ਜਾਣਾ ਵਾ?
ਓ ਪੁੱਤ, ਜਿੱਥੇ ਸਾਡੀ ਕਿਸਮਤ ਲੈ ਜੂ, ਅਸੀਂ ਉੱਥੇ ਜਾਣਾ।
ਉਹ ਨਹੀਂ, ਫੇਰ ਵੀ ਕਿੱਥੇ ਜਾਣਾ ਵਾ?
ਉੱਥੇ ਅੱਡੇ ਉੱਡੇ ਤੇ ਤਾਰ ਦੀਂ ਪੁੱਤ।
ਚੱਲ ਠੀਕ ਆ।
ਜਿੱਥੇ ਸਾਡੇ ਕਰਮ ਲੈ ਜਾਣਗੇ, ਚੱਲ ਜਾਂਗੇ।
ਕਿੰਨਾ ਚੰਗਾ ਮੁੰਡਾ ਵਾ।
ਆਹੋ, ਮੈਂ ਨਾ
ਉਸੇ ਵੇਲੇ ਰੋਕਤੀ ਗੱਡੀ।
ਦਵਿੰਦਰ।
ਸਾਡੇ ਨਿਆਣਿਆਂ ਵਰਗਾ ਹੁੰਦਾ। ਵੀ ਭਜਾ ਕੇ ਲੈ ਜਾਣੀ ਸੀ ਲਾਗੋਂ ਹੀ।
ਦਵਿੰਦਰ, ਸਾਡੇ ਤੇ ਕੂੰਦੇ ਹੀ ਨਹੀਂ ਸਾਡੇ ਨਾਲ।
ਹਾਏ।
ਤੇ ਇਹ ਆ ਵੀ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਬੜੇ ਚੰਗੇ ਲੋਕ ਵੀ ਹੈਗੇ।